ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਅੰਕਲ ਜੀ ਨਾਲ ਘੜੀ ਗੱਲਬਾਤ ਕਰੀਏ, ਆਪਾਂ ਨੂੰ ਕਾਫੀ ਦੇਰ ਬਾਅਦ ਮਿਲੇ ਆ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਕਲ ਜੀ, ਕੀ ਹਾਲ ਚਾਲ ਤੁਹਾਡਾ?
ਠੀਕ ਠਾਕ ਆ ਜੀ।
ਵਧੀਆ, ਆਨੰਦ ਹੈ?
ਆਨੰਦ ਆ।
ਤੇ ਅੰਕਲ ਜੀ, ਆਪਣਾ ਕਿਹੜਾ ਪਿੰਡ ਆ?
ਰਤਾ ਗੁਦਾ ਜੀ।
ਅੱਛਾ ਜੀ, ਰਤਾ ਗੁੱਦਾ ਤੁਹਾਡਾ ਪਿੰਡ ਆ।
ਹਾਂਜੀ।
ਠੀਕ ਹੈ ਅੰਕਲ ਜੀ। ਤੇ ਅੰਕਲ ਜੀ, ਤੁਸੀਂ ਕਦੋਂ ਦੇ ਗੱਡੀ ਚਲਾਉਂਦੇ ਹੋ?
ਮੈਨੂੰ ਵਾਹਵਾ 30-35 ਸਾਲ ਹੋ ਗਏ।
ਅੱਛਾ, 30-35 ਸਾਲ ਹੋ ਗਏ ਆ।
ਹਾਂ।
ਠੀਕ। ਤੇ ਅੰਕਲ ਜੀ, ਪਰਿਵਾਰ ਵਿੱਚ ਕੌਣ ਕੌਣ ਆ?
ਪਰਿਵਾਰ ਵਿੱਚ ਮੈਂ ਆ।
ਹਾਂਜੀ।
ਮੇਰੇ ਘਰ ਵਾਲੀ ਆ।
ਅੱਛਾ, ਅੱਛਾ।
ਤਿੰਨ ਗੁੱਡੀਆਂ।
ਠੀਕ ਹੈ ਜੀ। ਸਾਰਾ ਪਰਿਵਾਰ ਰਾਜੀ ਬਾਜੀ, ਚੜ੍ਹਦੀ ਕਲਾ ਹੈ?
ਆਹੋ, ਲੜਕਾ ਮੇਰਾ ਪੂਰਾ ਹੋ ਗਿਆ।
ਅੱਛਾ, ਅੱਛਾ। ਕੀ ਗੱਲ ਹੋਈ ਸੀ ਅੰਕਲ ਜੀ ਉਹਨੂੰ?
ਉਹ ਇੱਧਰ ਛੱਤੀਗੜ੍ਹ ਵੱਲੇ ਸੀ।
ਅੱਛਾ, ਅੱਛਾ।
ਉੱਧਰ ਹੀ ਉਹਦੀ ਮੌਤ ਹੋ ਗਈ।
ਅੱਛਾ, ਪਤਾ ਨਹੀਂ ਲੱਗਾ ਰਿਆਸਤ ਦਾ। ਅੱਛਾ, ਠੀਕ ਹੈ। ਤੇ ਅੰਕਲ ਜੀ, ਤੁਸੀਂ ਮਤਲਬ ਜਿਹੜਾ ਪੁਰਾਣਾ ਸਮਾਂ ਸੀ ਤੇ ਅੱਜ ਦੇ ਸਮੇਂ ਵਿੱਚ ਕੀ ਅੰਤਰ ਆ?
ਬਹੁਤ ਅੰਤਰ ਆ।
ਬਹੁਤ ਜ਼ਿਆਦਾ ਅੰਤਰ ਆ। ਇਹ ਸਾਨੂੰ ਕੋਈ ਦੱਸੋ ਕੀ ਕੀ ਅੰਤਰ ਸੀ?
ਅੱਗੇ ਹੇਰਾ ਫੇਰੀਆਂ ਨਹੀਂ ਹੁੰਦੀਆਂ।
ਹਾਂਜੀ।
ਹਾਂ।
ਹਾਂਜੀ।
ਤੇ ਕੋਈ ਹੇਰਾ ਫੇਰੀ ਨਹੀਂ ਹੁੰਦੀ।
ਹਾਂਜੀ, ਹਾਂਜੀ।
ਹੈਂ?
ਹਾਂ, ਲੋਕ ਦੂਜੇ ਸ਼ਰੀਫ ਸੀ, ਭਲੇ ਮਾਨਸ ਸੀ।
ਭਲੇ ਮਾਨਸ ਸੀ।
ਹਾਂ, ਵੀ ਲੋਕ ਮਿਲਾਵਟ ਵੀ ਨਹੀਂ ਕਰਦੇ ਚੀਜ਼ਾਂ 'ਚ।
ਨਾ, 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 ਨਾ।
ਹੁਣ ਤੇ ਕੰਮ ਹੀ ਉਲਟ ਹੋ ਗਿਆ।
ਉਲਟ ਹੋ ਗਿਆ, ਹਾਂ।
ਬੇਈਮਾਨੀ ਵੱਧ ਗਈ ਜ਼ਿਆਦੀ।
ਬੇਈਮਾਨੀ ਵੱਧ ਗਈ।
ਅੱਗੇ ਲੋਕ ਜਿਹੜੇ ਸੀ ਵੀ ਭਲੇ ਮਾਨਸ, ਚੰਗੇ ਤੇ ਸਾਫ਼ ਸੁਥਰੇ, ਧਾਰਮਿਕ ਹਨ।
ਹਾਂਜੀ, ਹਾਂਜੀ।
ਹੁਣ ਨਹੀਂ ਇੰਨੇ ਧਾਰਮਿਕ ਰਹਿ ਗਏ।
ਨਾ, ਨਾ।
ਤੇ ਭਈ ਪੁਰਾਣੀ ਗੱਲ ਕੋਈ ਦੱਸੋ ਜੇ ਕੋਈ ਚੇਤੇ ਜੇ ਤੇ ਪੁਰਾਣੇ ਸਮੇਂ ਦੀ।
ਪੁਰਾਣੇ ਸਮੇਂ ਦੀ ਇਹ ਆ ਵੀ ਅੱਗੇ ਲੂਣ ਮਿਰਚਾਈਆਂ ਕੁੜੀਆਂ ਨਾਲ ਖੇਡਣੀਆਂ।
ਹਾਂ, ਹਾਂ, ਸਹੀ ਗੱਲ ਅੰਕਲ ਜੀ।
ਫਲੇ ਵਗਣੇ।
ਫਲੇ ਵਗਣੇ, ਹਾਂ, ਸਹੀ ਗੱਲ ਹੈ।
ਤੇ ਧੀਰਾਂ ਨੇ ਉਹ ਪਾਣੀ ਘਰ ਘਰ ਦੇਣਾ ਘੜੇ ਦੇ ਵਿੱਚ।
ਘੜੇ ਦੇ ਵਿੱਚ, ਹਾਂ। ਸਾਰੇ ਪਿੰਡ 'ਚ ਏਕਤਾ ਹੁੰਦੀ ਸੀ।
ਏਕਤਾ ਹੁੰਦੀ ਸੀ।
ਹੁਣ ਤੇ ਏਕਤਾ ਰਹੀ ਨਹੀਂ ਪਿੰਡਾਂ 'ਚ।
ਨਾ, ਨਾ, ਹੁਣ ਭਰਾਵਾਂ ਭਰਾਵਾਂ ਦੀ ਏਕਤਾ ਨਹੀਂ।
ਨਹੀਂ ਹੈਗੀ। ਸੋ ਵੀਰ ਜੀ, ਅੰਕਲ ਜੀ ਆਪਾਂ ਨੂੰ ਪੁਰਾਣੇ ਸਮੇਂ ਬਾਰੇ ਵੀ ਦੱਸਣਗੇ ਕਿ ਪੁਰਾਣਾ ਸਮਾਂ ਕਿਹੋ ਜਿਹਾ ਸੀ ਤੇ ਕੀ ਕਰਦੇ ਸੀ ਲੋਕ ਉਦੋਂ, ਕਿਉਂਕਿ ਹੁਣ ਤੇ ਜਿਹੜਾ ਸਮਾਂ ਬਹੁਤ ਬਦਲ ਚੁੱਕਾ ਹੈ। ਆਓ ਆਪਾਂ ਕੁਛ ਗੱਲਾਂ ਕਰੀਏ ਅੰਕਲ ਜੀ ਹੋਣਾਂ ਨਾਲ। ਅੰਕਲ ਜੀ, ਦੱਸੋ ਕੋਈ ਸਮਾਂ ਵੀ ਉਦੋਂ ਪਾਠ ਜ਼ਿਆਦਾ ਕਰਦੇ ਲੋਕ, ਬਾਣੀ ਪੜ੍ਹਦੇ ਸੀ?
ਪੜ੍ਹਦੇ ਸੀਗੇ, ਕੰਮ ਵੱਲ ਧਿਆਨ ਜ਼ਿਆਦਾ ਹੈ।
ਕੰਮ ਵੱਲ ਜ਼ਿਆਦਾ ਸੀ ਧਿਆਨ। ਅੱਛਾ, ਅੱਛਾ। ਵੀ ਕੰਮ ਕਰਕੇ ਖੁਸ਼ ਸੀ ਜ਼ਿਆਦਾ?
ਹਾਂ, ਜ਼ਿਆਦਾ ਖੁਸ਼ ਸੀ, ਦਸਾਂ ਨੌਹਾਂ ਦੀ ਕਮਾਈ ਕਰਦੇ।
ਹਾਂ, ਵਿਹਲੇ ਨਹੀਂ ਸੀ ਰਹਿੰਦੇ।
ਨਾ, ਨਾ, ਨਾ। ਇਹ ਘਰ ਦੇ ਵਿੱਚੋਂ, ਭਰਾਵਾਂ ਦੇ ਵਿੱਚੋਂ ਇੱਕ ਬੰਦਾ ਵਿਆਹਿਆ ਹੁੰਦਾ ਸੀ।
ਹਾਂਜੀ।
ਤੇ ਬਾਕੀ ਛੜੇ ਹੀ ਹੁੰਦੇ ਸੀ।
ਹਾਂ, ਇਹ ਗੱਲ ਸਹੀ ਆ। ਜ਼ਿਆਦਾ ਛੜੇ ਹੁੰਦੇ ਸੀ ਤੇ ਇੱਕ ਅੱਧਾ ਵਿਆਹਿਆ ਹੁੰਦਾ ਸੀ।
ਵਿਆਹਿਆ ਹੁੰਦਾ ਸੀ।
ਸਹੀ ਗੱਲ ਆ।
ਭੱਠੀ ਤੇ ਦਾਣੇ ਦੂਣੇ ਬਣਾ ਕੇ ਚੱਬਣੇ।
ਹਾਂਜੀ, ਠੀਕ ਆ।
ਹੈਂ?
ਹਾਂ, ਦਾਣੇ ਚੱਬਣੇ ਵਾਕਈ ਉਹ ਉਦੋਂ ਭੱਠੀ ਵਾਲੀਆਂ ਹੁੰਦੀਆਂ ਸੀ ਪਿੰਡਾਂ 'ਚ ਆਮ ਹੀ।
ਆ, ਬਸ, ਬਸ।
ਅੰਕਲ ਜੀ, ਆਹ ਗੱਡੀ ਕਿੰਨੇ ਮਾਡਲ ਦੀ ਜੇ?
ਇਹ 14 ਮਾਡਲ ਆ।
ਅੱਛਾ ਅੱਛਾ, ਕਿੰਨੇ ਦੀ ਆਈ ਜੇ?
ਇਹ ਉਦੋਂ 2.5 ਲੱਖ ਦੀ ਆਈ, 3 ਕੁ ਸਾਲ ਚੱਲੀ।
ਠੀਕ, ਵਧੀਆ ਗੱਡੀ ਤੇ ਸਾਫ਼ ਆ। ਪਹਿਲਾਂ ਤੁਹਾਡੇ ਕੋਲ ਹੁੰਦੀ ਟਰਾਲੀ ਵੱਡੀ, ਮੈਨੂੰ ਪਤਾ, ਚੇਤਾ ਏ।
ਆਹ ਟਰਾਲੀ ਵੀ ਉਹ 407 ਵੀ ਰਹੀਆਂ ਦੋ ਤਿੰਨ।
ਆਹੋ, ਇਹ 2004-5 ਦੀ ਗੱਲ ਹੈ ਜੇ ਤੁਸੀਂ ਟਰਾਲੀ ਦੇ ਬੱਚੇ ਲਿਆਉਂਦੇ ਹੁੰਦੇ ਹੋ।
ਆਹ, ਇਹ ਇੰਨੇ ਕੁ ਦੀ ਹੋਊਗੀ।
ਹਾਂ।
ਉਹ ਯੂਪੀ ਵੱਲੋਂ ਟਰਾਲਾ ਆਂਦਾ।
ਅੱਛਾ, ਯੂਪੀ ਵੱਲੋਂ ਆਂਦਾ ਸੀ ਉਹ?
ਹਾਂ।
ਠੀਕ।
ਟਰੈਕਟਰ ਦੇ ਮਗਰ ਪਾ ਕੇ ਨਾ।
ਹਾਂ ਹਾਂ।
ਤੇ ਮੁੜ ਕੇ ਸੰਦ ਸੁੰਦ ਗਾੜੀਓਂ ਲੱਗ ਗਏ।
ਅੱਛਾ ਅੱਛਾ।
ਤੇ
ਉਹ 'ਚ ਤੇ ਬੱਚੇ ਬੜੇ ਆ ਜਾਂਦੇ ਸੀ ਤੇ।
ਬੱਚੇ ਉਹ 'ਚ 125 ਬੱਚਾ ਆ ਜਾਂਦਾ।
ਆ, 125 ਬੱਚਾ ਆ ਜਾਂਦਾ ਸੀ ਉਹ 'ਚ।
ਹਾਂ ਹਾਂ। ਤੇ ਰੇਟ ਵੀ ਸਸਤਾ ਹੁੰਦਾ ਫਿਰ।
ਉਦੋਂ ਕੀ ਰੇਟ ਸੀ ਬੱਚੇ ਦਾ? ਇੱਕ ਬੱਚੇ ਦਾ ਕੀ ਰੇਟ ਸੀ?
50 ਰੁਪਈਏ ਮੈਂ ਲੈਂਦਾ ਰਿਹਾ।
50 ਰੁਪਈਏ। ਵੇਖ ਲਓ, ਤੇ ਅੱਜ ਕਿੰਨਾ?
100 'ਚ ਤਿੰਨ ਬੱਚੇ ਵੀ ਲਿਆਉਂਦਾ ਰਿਹਾ ਮੈਂ।
ਅੱਛਾ ਅੱਛਾ। ਅੱਜ ਕਿੰਨਾ ਰੇਟ ਆ?
ਹੁਣ 600-700 ਰੁਪਈਆ।
600-700 ਰੁਪਈਆ। ਮਹਿੰਗਾਈ ਨਾਲ ਵੇਖ ਲਓ ਕਿੱਥੇ ਅੱਪੜ ਗਿਆ।
ਹਾਂ। ਪੈਂਡਾ ਮੇਰਾ ਬਾਬਾ।
ਪੈਂਡਾ ਬੜਾ ਪੈ ਜਾਂਦਾ, ਰਤਾ ਗੁਦਾ ਦੂਰ ਬੜੀ ਆ।
ਹਾਂ ਹਾਂ।
ਤੇ ਵੇਖ ਲਓ, ਉਦੋਂ ਬੱਚੇ ਵੀ ਜ਼ਿਆਦੇ ਸੀ।
ਅੱਜ ਜ਼ਿਆਦੇ।
ਤੇ ਹੁਣ ਕਿੰਨੇ ਬੱਚੇ ਜੇ?
ਹੁਣ ਹੋਣੇ 25-30 ਹੋਣੇ ਆ।
25-30 ਹੋਣੇ ਆ, ਠੀਕ ਆ। ਚਲੋ, ਆਪਦਾ ਗੁਜ਼ਾਰ ਪਾਣੀ ਤੇ ਚੱਲਣਾ ਚਾਹੀਦਾ, ਕੋਈ ਨਾ ਕੋਈ ਰੁਜ਼ਗਾਰ ਚਾਹੀਦਾ ਹੀ ਆ ਜਿੰਨਾ।
ਵਿਹਲੇ ਨੂੰ ਬੇਕਾਰ ਬੰਦਾ।
ਹਾਂ, ਇਸ ਤਰ੍ਹਾਂ ਮਨ ਲੱਗਾ ਰਹਿੰਦਾ ਕੰਮ ਧੰਦਿਆਂ 'ਚ।
ਬਸ ਬਸ।
ਕੁਛ ਨਾ ਕੁਛ ਕੰਮ ਧੰਦੇ 'ਚ ਖੱਟੀਦਾ ਹੀ ਆ।
ਹਾਂ।
ਵਿਹਲੇ ਰਹਿਣ ਨੂੰ ਚੰਗਾ।
ਨਹੀਂ, ਵਧੀਆ, ਨਾਲੇ ਫਿਰ ਤੁਰ ਜਾ।
ਫੇਰ ਤੁਰ ਜਾਈਦਾ, ਸ਼ਹਿਰ ਵੇਖ ਜਾਈਦਾ।
ਹਾਂ ਹਾਂ।
ਹਾਂ, ਤੇ ਅੰਕਲ ਜੀ, ਹੁਣ ਜਿਹੜੀ ਠੰਡ ਪੈਣ ਡਈ ਆ, ਕੋਰਾ ਪੈਣ ਡਿਆ ਨਾ, ਧੁੰਦ ਨਾ ਤੇ ਚੰਗਾ ਕੋਰਾ?
ਕੋਰਾ ਧੁੰਦ ਨੂੰ ਚੰਗਾ।
ਆਹ, ਧੁੰਦ ਨਾਲ।
ਦੇ ਵਿੱਚ ਐਕਸੀਡੈਂਟ ਬੜੇ ਆ।
ਐਕਸੀਡੈਂਟ ਬੜੇ ਹੁੰਦੇ ਧੁੰਦ 'ਚ। ਤੇ ਹੋਰ ਸੁਣਾਓ ਕੋਈ ਗੱਲਬਾਤ। ਵਪਾਰ ਕਰਦੇ ਰਹੇ ਪਸ਼ੂਆਂ ਦਾ ਵਪਾਰ?
ਨਹੀਂ।
ਨਹੀਂ? ਅੱਛਾ, ਤੇ ਵਾਹੀ ਆਪ ਕੀਤੀ ਜੇ?
ਵਾਹੀ ਵੀ ਟਰੈਕਟਰ ਨਾਲ ਹੀ ਕਰਦੇ ਰਹੇ।
ਅੱਛਾ, ਤੇ ਪਹਿਲੇ ਸਮਿਆਂ 'ਚ ਹਲਾਂ ਬਲਦਾਂ ਨਾਲ ਕਰਦੇ ਸੀ?
ਬਲਦਾਂ ਨਾਲ ਕਰਦੇ।
ਅੱਛਾ ਅੱਛਾ। ਤੇ ਤੁਹਾਡੇ ਕੋਲ ਵੀ ਜੋੜੀ ਹੋਊਗੀ ਉਦੋਂ ਦੇ?
ਹਾਂ ਬਾਈ।
ਠੀਕ ਆ। ਘਰ ਕੱਚੇ ਹੁੰਦੇ ਸੀ ਪੁਰਾਣੇ ਸਮਿਆਂ 'ਚ?
ਹਾਂ, ਕੱਚੇ ਹੁੰਦੇ।
ਹੁਣ ਚਲੋ ਲੈਂਟਰ ਲੂੰਟਰ ਚੱਲ ਪਏ ਆ ਤੇ ਕਈ ਕੁਛ ਚੱਲ ਪਿਆ, ਕੋਠੀਆਂ ਪਾ ਲਈਆਂ ਸਾਰਿਆਂ ਨੇ।
ਹਾਂ ਹਾਂ।
ਹਨਾ, ਹੁਣ ਤੇ ਬਹੁਤ ਬਦਲ ਗਿਆ ਕੰਮ।
ਮੇਰੇ ਅਜੇ ਬਾਲੇ ਹੀ ਆ।
ਅੱਛਾ, ਠੀਕ ਆ ਅੰਕਲ ਜੀ, ਕੋਈ ਨਹੀਂ, ਮਹਾਰਾਜ ਕਰੂ ਕਿਰਪਾ।
ਹਾਂ।
ਤੇ ਮਿਹਨਤ ਕਰਨ ਵਾਲਾ ਬੰਦਾ ਸਗੋਂ ਥੋੜ੍ਹਾ ਪਛੜ ਜਾਂਦਾ, ਜਿਹੜਾ ਦੋ ਨੰਬਰ ਦੇ ਕੰਮ ਕਰਦੇ ਉਹਨਾਂ ਸਗੋਂ ਕੋਠੀਆਂ ਪਾ ਲਈਆਂ।
ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਹੀ ਆ।
ਤੇ ਜਿਹੜਾ ਮਿਹਨਤ ਕਰਦਾ, ਚਲੋ ਅਜੇ ਪਛੜਿਆ ਵੀ ਮਤਲਬ।
ਦਸਾਂ ਨੌਹਾਂ ਦੇ ਵਿੱਚ ਬਣਦਾ ਕੁਛ ਨਹੀਂ ਉਸ ਤਰ੍ਹਾਂ।
ਹਾਂ, ਨਹੀਂ ਬਣਦਾ, ਸਹੀ ਗੱਲ ਆ, ਦਸਾਂ ਨੌਹਾਂ ਦੀ ਕਿਰਤ 'ਚ।
ਨੰਬਰ ਦੋ ਜਿਹੜਾ ਕੰਮ
ਯਾਰ ਦੋ ਨੰਬਰ ਦੇ ਕੰਮ ਕਰਦੇ, ਉਹ ਸਗੋਂ ਕੋਠੀਆਂ ਪਾਈ ਫਿਰਦੇ।
ਸਹੀ ਗੱਲ ਅੰਕਲ ਜੀ। ਤੇ ਇਹ ਛੁੱਟੀਆਂ ਕਦੋਂ ਹੋਣੀਆਂ?
ਛੁੱਟੀਆਂ ਨਵੇਂ ਸਾਲ ਦੀਆਂ ਹੋਣਗੀਆਂ।
ਅੱਛਾ, ਨਵੇਂ ਸਾਲ ਦੀਆਂ 5-6 ਦਿਨ ਹੁੰਦੀਆਂ ਉਹ।
ਹਾਂ।
ਠੀਕ ਆ। ਤੇ ਤੁਸੀਂ ਕਦੀ ਗਏ ਹਜ਼ੂਰ ਸਾਹਿਬ ਵੀ ਦਰਸ਼ਨ ਕਰਨ?
ਨਹੀਂ, ਉਦੋਂ ਮੈਂ ਟਰੱਕ ਪਾਇਆ ਸੀ, ਉਦੋਂ ਜਾਂਦੇ ਰਹੇ ਆਉਂਦੇ।
ਅੱਛਾ, ਟਰੱਕ ਪਾਇਆ ਸੀ ਜਦੋਂ, ਠੀਕ ਆ। ਕਿੰਨਾ ਚਿਰ ਰੱਖਿਆ ਟਰੱਕ?
ਟਰੱਕ 2 ਸਾਲ ਰੱਖਿਆ।
2 ਸਾਲ ਰੱਖਿਆ, ਠੀਕ ਆ। ਮੁੜ ਕੇ ਛੱਡਤੀ ਡਰਾਈਵਰੀ?
ਹਾਂ, ਛੱਡ ਦਿੱਤੀ। ਨਹੀਂ, ਆਪਦਾ ਹੀ ਲਿਆ।
ਆਪਦਾ ਹੀ ਲਿਆ ਸੀ, ਠੀਕ ਆ। ਕਿਉਂਕਿ ਟਰਾਂਸਪੋਰਟ ਦਾ ਕੰਮ ਵੀ ਬੜਾ ਔਖਾ ਹੈ, ਰਾਹ 'ਚ ਗੱਡੀ ਦੇ ਖਿਲਾਰਨਾ ਖਲੂਰਨਾ, ਉਰਾਂ ਪਰਾਂ ਜਾਣਾ, ਬੜਾ ਔਖਾ ਜੀ ਟਰਾਂਸਪੋਰਟ ਦਾ ਵੀ।
ਨਾਲੇ ਇੱਕ ਗੱਡੀ ਵਾਲਿਆ ਕਾਮਯਾਬ ਨਹੀਂ ਹੁੰਦਾ।
ਹਾਂ, ਇੱਕ ਖੱਜਲ ਖਵਾਰੀ ਬੜੀ ਆ। ਰਾਹ ਰੂਹ ਕਿੱਦਾਂ ਦੇ ਆ, ਕਿਤੇ ਦੂਰ ਜਾਣਾ, ਸਮਾਨ ਹੀ ਲੁੱਟ ਲਿਆ, ਕਦੀ ਟਾਇਰ ਪਾੜ ਗਿਆ, ਕਦੀ ਕੁਛ। ਇਹ ਤਾਂ ਜੇ ਹਜ਼ੂਰ ਸਾਹਿਬ ਵੱਲੇ ਪਾਏ ਹੋਣ ਟਰਾਲੇ ਤੇ ਉਹਨਾਂ ਦਾ ਫਾਇਦਾ, ਜਿਵੇਂ ਇੱਧਰ ਨੰਦੇੜ ਸਾਹਿਬ ਵੱਲੇ ਵੀ, ਉਹ ਤੇ ਕੰਮ ਵੀ ਜ਼ਿਆਦਾ ਟਰਾਲਿਆਂ ਦਾ।
ਮੈਂ ਟਰੱਕ ਹੀ ਪਾਇਆ ਸੀ ਉੱਧਰ, ਮਦਰਾਸ ਨੂੰ ਜਾਂਦੇ ਰਹੇ।
ਅੱਛਾ, ਮਦਰਾਸ ਨੂੰ, ਠੀਕ ਆ।
ਕਦੇ ਹਜ਼ੂਰ ਸਾਹਿਬ ਆਉਂਦਾ ਰਿਹਾ ਨਾ।
ਹਾਂ ਹਾਂ। ਤੇ ਚਲੋ ਅੰਕਲ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਆਪਣੇ ਅੰਕਲ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ। ਧੰਨਵਾਦ ਜੀ ਸਾਰਿਆਂ ਦਾ।